ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੈ ਕੇ ਆਏ ਅੱਡੋ ਅੱਡ ਏਰੀਆਂ 'ਚ ਦੋ ਟਰਾਲੇ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਵੀਡੀਓ ਲਾਇਕ, ਕਮੈਂਟ, ਚੈਨਲ ਫੋਲੋ ਕਰ ਦਿਓ। ਤੇ ਆਹ ਹੈਗਾ ਸੋਲਾਂ ਸੱਤ ਟਰਾਲਾ, ਏਰੀਆ ਹੁਸ਼ਿਆਰਪੁਰ। ਪੂਰਾ ਭਾਰਾ ਟਰਾਲਾ, ਦਸ ਇੰਚੀ ਚਾਸੀ ਚ ਇਹ ਰੇਲ ਦੇ ਹਿੱਸੇ 'ਚ, ਦਸ ਨੜੀ ਹੱਬ 'ਚ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ, ਦੋ ਫੁੱਟ ਵਾੜ ਤੇ ਫੁੱਲ ਭਾਰਾ ਟਰਾਲਾ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ, ਵੱਡਾ ਟੂਲ ਬਾਕਸ, ਮੰਜਾ ਲੱਗਿਆ, ਰੱਸੇ ਕਸਣ ਵਾਲਾ ਵੀ ਲਾਇਆ, ਗੱਠੇ ਕਰਨ ਵਾਲਾ ਵੀ ਲਾਇਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਹੁਸ਼ਿਆਰਪੁਰ ਦੇ ਵਿੱਚ ਖੜਾ ਇਹ ਸੋਲਾਂ ਸੱਤ ਤੇ ਬਿਲਕੁਲ ਨਵਾਂ ਟਰਾਲਾ। ਕਿਸੇ ਵੀ ਤਰਪਾਲ ਪਾਉਣ ਵਾਲਾ ਪਾਈਪ ਲੱਗਿਆ ਉੱਤੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀਏ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਬਹੁਤ ਹੀ ਸਸਤੇ ਰੇਟ 'ਚ ਟਰਾਲਾ ਇਹ ਸੋਲਾਂ ਸੱਤ, ਫੁੱਲ ਭਾਰਾ ਟਰਾਲਾ, ਤੀਹ ਤੋਂ ਇਕੱਤੀ ਕੁਇੰਟਲ ਰੇ ਵੇ ਵਜਣ ਇਹਦਾ। ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਉਹ ਵੀ ਚਾਰ ਇੰਚੀ ਹੁੱਕ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਇਹਦਾ ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ, ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਹੈ। ਕਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਫੁੱਲ ਮਾਨਤਾਨ। ਸਾਰੀ ਜਾਣਕਾਰੀ ਫੋਨ। ਬਹੁਤ ਹੀ ਸਸਤੇ ਰੇਟ 'ਚ ਟਰਾਲਾ ਲੈ ਕੇ ਆਏ ਆ ਬਾਰਾਂ ਛੇ ਦਾ ਤੇ ਏਰੀਆ ਹੈਗਾ ਫਿਰੋਜ਼ਪੁਰ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਦਾ। ਜੈਕ ਲੱਗਿਆ ਵਾ ਤੇ ਫੁੱਲ ਭਾਰਾ ਟਰਾਲਾ, ਜੈਕ ਲੱਗਿਆ ਵਾ ਟਰਾਲੇ ਨੂੰ। ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਦਸ ਇੰਚੀ ਚਾਸੀ ਚ ਇਹ, ਅੱਠ ਨੜੀ ਹੱਬ ਚ, ਚਾਰ ਪੰਜ ਇੰਚੀ ਹਿੱਸੇ ਚ, ਚੌਰਸ ਚ ਜੈਕ ਲੱਗਿਆ ਵਾ ਟਰਾਲੇ ਨੂੰ ਤੇ ਦੋ ਪਾਸੇ ਨੂੰ ਡਾਲਾ ਖੁੱਲਦਾ, ਸਾਈਡ ਨੂੰ ਤੇ ਥੱਲੇ ਨੂੰ। ਚੰਗੇ ਟਾਇਰ ਤੀਹ ਤੋਂ ਚਾਲੀ ਪੈਸੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਜ਼ਿਲ੍ਹਾ ਫਿਰੋਜ਼ਪੁਰ ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈਂਦੇ। ਨੰਬਰ ਇਹਨਾਂ ਦੇ ਉੱਤੇ ਚੱਲੀ ਜਾਂਦਾ ਮਾਲਕ ਵੀ ਦਾ। ਰੇਟ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ। ਕਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਫੁੱਲ ਮਾਨਤਾ। ਬਾਰਾਂ ਸਾਢੇ ਛੇ ਦਾ ਟਰਾਲਾ। Like, share, comment, channel follow ਕਰਿਓ। ਮਿਲਾਂਗੇ ਨਵੀਂ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।